ਪਾੜ ਗਿਆ ਜੀ।
ਨਾਂ ਕੀ ਤੁਹਾਡਾ?
ਨਾਂ ਰਣਜੀਤ ਸਿੰਘ।
ਕੌਣ ਚਲਾਉਂਦੇ ਸੀ ਗੱਡੀ?
ਇਹ ਰਣਜੀਤ ਹੀ ਚਲਾ ਰਿਹਾ ਸੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰ 5 ਕੁ ਵਜੇ ਦੀ ਗੱਲ ਜੀ।
ਨਹੀਂ ਸਾਰ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ, ਗੱਡੀ ਟੁੱਟ ਗਈ, ਹੋਰ ਬੰਦੇ ਤੇ ਚਲੋ ਬਚ ਗਏ।
ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ ਜੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ 5 ਮਨੇਰ ਸਾਰ 5 ਵਜੇ ਦਾ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ?
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ, ਸਾਨੂੰ ਨਹੀਂ।
ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲੱਦ ਕੇ?
ਹਾਂਜੀ, ਇਹ ਟਰਾਲੀ ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ ਹੈ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।